ਬੇਜ਼ੁਬਾਨ ਜਾਨਵਰ ਦੇ ਪਿੱਛੇ ਪਰਿਵਾਰ ਦਾ ਸਕੂਲੀ ਵੈਨ ਦੇ ਡਰਾਈਵਰ ਦੇ ਨਾਲ ਹੋ ਗਿਆ ਝਗੜਾ, ਜਿਸ ਤੋਂ ਬਾਅਦ ਉਸ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ। ਦੱਸ ਦਈਏ ਕਿ ਸਕੂਲੀ ਵਿਦਿਆਰਥੀ ਨੂੰ ਲੈ ਕੇ ਜਾ ਰਹੀ ਇੱਕ ਵੈਨ ਹੇਠਾਂ ਆਉਣ ਕਰਕੇ ਪਾਲਤੂ ਕੁੱਤੇ ਦੀ ਮੌਤ ਹੋ ਗਈ, ਜਿਸ ਕਾਰਨ ਭੜਕੇ ਪਰਿਵਾਰ ਦੇ ਨੌਜਵਾਨਾਂ ਨੇ ਬਜ਼ੁਰਗ ਡਰਾਈਵਰ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ, ਜਿਸ ਦੀ ਕਿ ਕੁੱਟਮਾਰ ਵਾਲੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੋ ਰਹੀ ਹੈ। ਸਭ ਤੋਂ ਪਹਿਲਾਂ ਨਜ਼ਰ ਵੀਡੀਓ ਤੇ ਮਾਰਦੇ ਹਾਂ। ਸੋ ਦੱਸ ਦਈਏ ਕਿ ਹਸਪਤਾਲ ਦੇ ਵਿੱਚ ਜ਼ਖਮੀ ਬਜ਼ੁਰਗ ਬੱਸ ਡਰਾਈਵਰ ਦੀਦਾਰ ਸਿੰਘ, ਜਿਸ ਦੀ ਕਿ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ, ਉਸ ਦਾ ਬਿਆਨ ਜਿਹੜਾ ਕਿ ਨਹੀਂ ਆਇਆ ਕਿਉਂਕਿ ਉਹ ਬਿਆਨ ਦੇਣ ਤੋਂ ਅਸਮਰੱਥ ਹੈ। ਉਸਦੇ ਪਰਿਵਾਰਕ ਮੈਂਬਰਾਂ ਨੇ ਬੱਸ ਤੇ ਮੌਜੂਦ ਕੰਡਕਟਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਸਕੂਲ ਵੈਨ ਰਾਹੀਂ ਬੱਚਿਆਂ ਨੂੰ ਲੈਣ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਇੱਕ ਪਾਲਤੂ ਕੁੱਤਾ ਅਚਾਨਕ ਨੀਚੇ ਆ ਗਿਆ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਤੇ ਇਸੇ ਗੱਲ ਨੂੰ ਲੈ ਕੇ ਇਹਨਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ।
ਗੁਰਪ੍ਰੀਤ ਸਿੰਘ ਜੀ।
ਕੀ ਕਰਦੇ ਹੋ ਤੁਸੀਂ?
ਸਕੂਲ ਚ ਕੰਡਕਟਰੀ ਕਰਦੇ ਹਾਂ ਜੀ।
ਜਿਹੜੀ ਬੱਸ 'ਚ ਅਹ, ਹਾਦਸਾ ਹੋਇਆ, ਲੜਾਈ ਹੋਈ, ਤੁਸੀਂ ਨਾਲ ਸੀ?
ਹਾਂਜੀ।
ਕੀ ਗੱਲਬਾਤ ਹੋਈ ਹੈ?
ਮੈਨੇ ਮੈਨ ਦੇ ਨਾਲ ਲਾ ਕੇ ਮੋਟਰਸਾਈਕਲ ਜੀ, ਪਹਿਲਾਂ ਡੰਡੇ ਮਾਰੇ ਜੀ।
ਹਾਂਜੀ।
ਫਿਰ ਇੱਕ ਛੋਟੀ ਜਿਹੀ ਲੜਕੀ ਆਈ ਹੈ ਜੀ ਸੱਤਵੀਂ ਕਲਾਸ ਦੀ, ਉਹ ਕੁੜੀ ਦੇ ਬਾਂਹ ਤੇ ਡੰਡਾ ਡੰਡਾ ਮਾਰਿਆ ਜੀ। ਇਹਨਾਂ ਨੇ ਡਰਾਈਵਰ ਥੱਲੇ ਲਾਇਆ ਜੀ, ਉਹਨੇ ਚੰਗੀ ਮਾਰਪੀਟ ਕੀਤੀ ਹੈ ਜੀ।
ਹੂੰ।
ਫਿਰ ਉਹਨਾਂ ਨੇ ਵੈਨ ਦੀ ਚਾਬੀ ਵੀ ਕੱਢੀ ਹੈ ਜੀ।
ਅੱਛਾ ਜੀ।
ਵੈਨ ਦੀ ਚਾਬੀ ਕੱਢ ਕੇ ਜੀ, ਇਹਨਾਂ ਨੇ ਡਰਾਈਵਰ ਵੈਨ ਦੀ ਚਾਬੀ ਧੱਕੇ ਨਾਲ ਲਈ ਹੈ ਜੀ। ਧੱਕੇ ਨਾਲ ਲੈ ਕੇ ਫਿਰ ਇਹਨਾਂ ਨੇ ਡਰਾਈਵਰ ਬਿਠਾਇਆ ਜੀ। ਉਹ ਕਹਿੰਦਾ ਜੀ ਇਹ ਮਾਰਨਾ ਜੀ ਇਹ।
ਇਹ ਮਾਮਲਾ ਹੋਇਆ ਕਿੱਦਾਂ, ਕੀ ਗੱਲਬਾਤ ਹੋਈ ਹੈ?
ਮਾਮਲਾ ਕੁੱਤੇ ਦਾ ਜੀ।
ਕੀ ਹੋਇਆ ਕੁੱਤੇ ਨੂੰ?
ਕੁੱਤਾ ਫਿਰਦਾ ਤਾ ਜੀ ਅਵਾਰਾ।
ਹਾਂਜੀ।
ਅਵਾਰਾ ਕੁੱਤਾ ਮੂਹਰੇ ਆ ਗਿਆ ਜੀ ਇੱਕੋ ਲਖਤ। ਉਹਨੇ ਡਰਾਈਵਰ ਨੇ ਬਥੇਰੀ ਮ- ਮਾਰੀ ਹੈ ਜੀ ਬ੍ਰੇਕ, ਤਾਂ ਵਿੱਚ ਜਵਾਕ ਤੇ ਜੀ, ਜੇ ਬ੍ਰੇਕ ਮਾਰਦੇ ਤਾਂ ਜਵਾਕਾਂ ਦੇ ਸੱਟਾਂ ਲੱਗਦੀਆਂ ਜੀ।
ਤੇ ਫਿਰ ਉਹਨਾਂ ਨੇ ਬ- ਅੱਗੇ ਬੱਸ ਰੋਕੀ ਹੈ, ਫਿਰ ਬੱਚੇ ਵਿੱਚ ਸੀ ਫਿਰ?
ਗਾਹਾਂ ਜਾ ਕੇ ਬੱਸ ਰੋਕੀ ਜੀ, ਫਿਰ ਉਹਨੇ ਮਾਰਪੀਟ ਕੀਤੀ ਹੈ ਜੀ।
ਚਰਨਜੀਤ ਸਿੰਘ।
ਪਿੰਡ?
ਭੌਰਲਾ ਬੇਟ ਜੀ।
ਅਹ ਜਿਹੜੀ ਲੜਾਈ ਹੋਈ, ਕੀ ਲੱਗਦੇ ਸੀ ਤੁਹਾਡੇ?
ਬ੍ਰਦਰ ਆ ਜੀ ਮੇਰੇ।
ਕੀ ਗੱਲਬਾਤ ਹੋਈ ਹੈ ਜਿਹੜੀ, ਕਿਵੇਂ ਹੋਈ ਹੈ?
ਗੱਲ ਤਾਂ ਜੀ ਭਰਾ ਮੇਰਾ ਜੀ ਘਰੋਂ ਬੱਸ ਲੈ ਕੇ ਗਿਆ ਜੀ ਸਕੂਲ ਦੀ, ਸੁਪੀਰੀਅਰ ਸਕੂਲ ਦੀ ਬੱਸ ਚਲਾਉਂਦੇ ਆ ਜੀ।
ਕਿਹੜੇ ਸਕੂਲ ਦੀ?
ਸੁਪੀਰੀਅਰ ਸਕੂਲ ਆ ਜੀ। ਤੇ ਕੱਚੇ ਮਾੜੇ ਜਾ ਕੇ ਕੋਈ ਕੁੱਤਾ ਅੱਗੇ ਆ ਗਿਆ ਜੀ, ਉਹਨਾਂ ਨੂੰ ਬਚਾਉਣ ਲੱਗੇ ਕਹਿੰਦੇ ਜੀ ਉਹਨਾਂ ਨੇ ਬੱਸ ਵੀ ਘੁਮਾਈ ਜੀ ਬਹੁਤ, ਪਰ ਕੁੱਤਾ ਪਤਾ ਨਹੀਂ ਰੱਬ ਜਾਣੇ ਮਰ ਗਿਆ ਇੱਕ ਬਚ ਗਿਆ ਜੀ। ਤੇ ਉਹ ਬੰਦਿਆਂ ਨੇ ਪਿੱਛਾ ਕਰਕੇ ਜੀ, ਤੇ ਉਹ ਜਿੱਥੋਂ ਬੱਚੇ ਚੜਾਉਣੇ ਸੀ ਉੱਥੇ ਤੱਕ ਗਏ, ਪਿੱਛਾ ਕਰਕੇ ਉਹਨਾਂ ਨੇ ਜੀ ਉਹਨੂੰ ਬੱਸ ਚੋਂ ਲਾਹ ਕੇ ਕੁੱਟਿਆ ਜੀ ਬਹੁਤ ਬੇਰਹਿਮੀ ਨਾਲ।
ਕਿੰਨਾ ਕੁੱਟਿਆ ਜੀ?
ਬਹੁਤ ਸੱਟਾਂ ਮਾਰੀਆਂ ਜੀ, ਉਹਦਾ ਬਾਂਹ ਫ੍ਰੈਕਚਰ ਹੋ ਗਈ ਜੀ। ਤੇ ਉੱਥੋਂ ਲੈ- ਉਹ ਲੈ ਕੇ ਮੋਟਰਸਾਈਕਲ ਪਰ ਬਿਠਾ ਕੇ ਲਿਆਏ ਆ ਜੀ। ਮੋਟਰਸਾਈਕਲ ਤੇ ਬਿਠਾ ਕੇ ਉਹਨਾਂ ਨੇ ਘਰਾਂ ਲਿਆ ਕੇ ਕੁੱਟਿਆ ਜੀ। ਫਿਰ ਫਿਰ ਬਾਂਹ ਚੱਕ ਚੱਕ ਕੇ ਸਿਰ ਧਰਤੀ ਨਾਲ ਮਾਰਿਆ ਜੀ। ਕਹਿੰਦੇ ਬ- ਇਹੀ ਦੱਸਦੇ ਆ ਜੀ ਜਿਹੜੇ ਦੱਸਦੇ ਜੀ।
ਕੋਈ ਪੁਰਾਣੀ ਰੰਜਿਸ਼ ਵੀ ਹੈ ਜੀ?
ਨਹੀਂ, ਸਾਡੀ ਕੋਈ ਰੰਜਿਸ਼ ਨਹੀਂ ਹੈਗੀ ਉਹਨਾਂ ਨਾਲ।
ਕੌਣ ਦੇ ਬੰਦੇ ਜੀ?
ਫਿਰ ਪੱਗ ਵੀ ਲਾਹੀ ਆ ਜੀ ਉਹਨਾਂ ਦੀ, ਪੱਗ ਲਾਹ ਕੇ ਫਿਰ ਸਿਰ ਮਾਰਿਆ ਜੀ ਧਰਤੀ ਨਾਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਰਿੰਦਰ ਸਿੰਘ ਹੈ ਜੀ।
ਪਿੰਡ?
ਭੌਰਲਾ ਬੇਟੀ।
ਤਾਂ ਕੀ ਲੱਗਦੇ ਨੇ ਜਿਨ੍ਹਾਂ ਨੇ ਕੁੱਟ ਮਾਰੀ?
ਇਹ ਮੇਰੇ ਫਾਦਰ ਨੇ ਜੀ।
ਤਾਂ ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੈ ਕਿ ਅਸੀਂ ਤਾਂ ਤਿਆਰ ਹੋ ਕੇ ਹੀ ਆਪਣਾ ਜੌਬ ਤੇ ਜਾ ਰਹੇ ਸੀ।
ਹਾਂਜੀ।
ਤੇ ਮੇਰੇ ਫਾਦਰ ਨੇ ਇਹ ਜੌਬ ਕਰਦੇ ਨੇ ਜੀ, ਇੱਥੇ ਸਕੂਲ ਦੀ ਬੱਸ ਚਲਾਉਂਦੇ ਨੇ ਤੇ ਇਹ ਮੇਰੇ ਤੋਂ ਪਹਿਲਾਂ ਨਿਕਲ ਜਾਂਦੇ ਨੇ ਤੇ ਮੈਂ ਵੀ ਤਿਆਰ ਹੋ ਕੇ ਉਹਨਾਂ ਤੋਂ ਬਾਅਦ ਚਲਾ ਗਿਆ ਸੀ ਤੇ ਮੈਨੂੰ ਰਸਤੇ 'ਚ ਫੋਨ ਆਇਆ ਕਿ ਇਸ ਤਰ੍ਹਾਂ ਕਰਕੇ ਤੁਹਾਡੇ ਫਾਦਰ ਨਾਲ ਕੁੱਟਮਾਰ ਹੋਈ ਹੈ।
ਹਾਂਜੀ।
ਤੇ ਜਦੋਂ ਤੱਕ ਮੈਂ ਮਤਲਬ ਗਿਆ ਜੀ, ਉਦੋਂ ਤੱਕ ਫਾਦਰ ਨੂੰ ਹਸਪੀਟਲ ਲੈ ਕੇ ਆ ਚੁੱਕੇ ਸੀ। ਤੇ ਉੱਥੇ ਅਸੀਂ ਅਸੀਂ ਉਦੋਂ ਗਏ ਹਾਂ ਜਿੱਥੇ ਮਤਲਬ ਇਹਨੇ ਰੋਕਿਆ ਹੋਇਆ ਸੀ, ਬੱਸ ਘੇਰੀ ਹੋਈ ਸੀ। ਅਸੀਂ ਉੱਥੇ ਪਹੁੰਚੇ ਜੀ, ਉੱਥੇ ਮਤਲਬ ਕੁਛ ਨਹੀਂ ਸੀ ਹੈਗਾ ਤੇ ਉੱਥੇ ਉਹਨੇ ਮਤਲਬ ਕੁੱਟਮਾਰ ਕੀਤੀ ਇਹਨਾਂ ਨੇ। ਸਾਨੂੰ ਉੱਥੇ ਆ ਕੇ ਪਤਾ ਲੱਗਿਆ ਜੀ ਕਿ ਕੁੱਟਮਾਰ ਹੋਈ ਹੈ ਜੀ।
ਕੁੱਟ ਮਾਰਨ ਦਾ ਕਾਰਨ?
ਕੁੱਟਮਾਰ ਦਾ ਕਾਰਨ ਇਹੀ ਸੀ ਕਿ ਇਹ ਬੱਸ ਲੈ ਕੇ ਜਾ ਰਹੀ ਸੀ ਤੇ ਕਿਸ ਦਾ ਕੁੱਤਾ ਕੋਈ ਕੋਈ ਹੈ ਵੀ ਨਹੀਂ ਸੀ ਨਾਲ ਉਸਦੇ, ਤੇ ਇਕੱਲਾ ਹੀ ਕੁੱਤਾ ਉਹ ਸੜਕ 'ਤੇ ਘੁੰਮ ਰਿਹਾ ਸੀ ਤੇ ਉਹ ਇਹਨਾਂ ਨੇ ਬਚਾਉਂਦੇ ਹੋਏ ਬ- ਬਚਾਅ ਵੀ ਕੀਤਾ ਜੀ, ਪਰ ਉਹ ਆ ਗਿਆ ਨੀਚੇ ਹੀ, ਮਰ ਗਿਆ ਤੇ ਇਹ ਮਗਰ ਗਏ ਆ ਜੀ, ਇਹ ਨਿਕਲ ਗਏ ਸੀ ਮੇਰੇ ਫਾਦਰ।
ਬੱਸ ਦੇ ਵਿੱਚ ਬੱਚੇ ਸਵਾਰ ਵੀ ਸੀ?
ਬੱਚੇ ਸੀ, ਬੱਸ ਦੇ ਵਿੱਚ ਬੱਚੇ ਸੀ ਜੀ।
ਅੱਛਾ ਜੀ।
ਇਹ ਡੇਲੀ ਦਾ ਇਹਨਾਂ ਦਾ ਹੈ, ਇਹ ਬੱਚੇ ਚੱਕਣ ਉਧਰੋਂ ਵੀ ਬੱਚੇ ਚੱਕਣ ਜਾ ਰਹੇ ਸੀ, ਉਹ ਰੂਟ ਆਈ ਉਹਨਾਂ ਦਾ, ਡੇਲੀ ਰੂਟ ਆਈ ਉਹ।
ਠੀਕ ਹੈ ਜੀ।
ਤੇ ਉੱਥੋਂ ਬੱਚੇ ਚੱਕਣ ਜਾ ਰਹੇ ਸੀ, ਫਿਰ ਉੱਥੋਂ ਜਿੱਥੋਂ ਅੱਗੇ ਚੱਕਣੇ ਸੀ ਉੱਥੇ ਜਾ ਕੇ ਇਹਨਾਂ ਨੇ ਘੇਰੇ ਜੀ, ਪਿੱਛੇ ਗਏ ਜੀ ਜਿਹਦਾ ਕੁੱਤਾ ਸੀ ਤੇ ਇਹਨੇ ਉੱਥੇ ਆ ਕੇ ਪਹਿਲਾਂ ਬੱਸ ਦੇ ਸ਼ੀਸ਼ੇ ਭੰਨੇ ਆ ਸਾਈਡ ਵਾਲੇ ਹੀ। ਤੁਸੀਂ ਮੌਕਾ ਵਾਰ ਦਾ ਦੇਖ ਵੀ ਸਕਦੇ, ਉਤਾਰ ਕੇ ਕੁੱਟੇ ਆ ਜੀ। ਤੇ ਪਰਨਾ ਵੀ ਲਾਇਆ ਤੇ ਫਿਰ ਧਮਕੀਆਂ ਵੀ ਦਿੱਤੀਆਂ ਜੀ, ਇੱਦਾਂ ਕਰ ਦੇਵਾਂਗੇ, ਇੱਦਾਂ ਕਰ ਦਿਆਂਗੇ। ਨਹੀਂ, ਕੋਈ ਪੁਰਾਣੀ ਰੰਜਿਸ਼ ਨਹੀਂ।
ਉੱਥੇ ਹੀ ਸਿਵਲ ਹਸਪਤਾਲ ਮਾਛੀਵਾੜਾ ਸਾਹਿਬ ਦੇ ਡਾਕਟਰ ਦਵਿੰਦਰਪਾਲ ਸਿੰਘ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਮੈਂ doctor Davinderpal Singh, E M O C S C Machhiwara. ਸਾਡੇ ਕੋਲ ਕੇਸ ਆਇਆ ਅੱਠ ਕੁ ਵਜੇ ਦੇ ਕਰੀਬ। ਡਰਾਈਵਰ ਸੀਗੇ ਸਕੂਲ ਬੱਸ ਦੇ, ਉਹਨਾਂ ਦਾ ਨਾਮ ਹੈਗਾ ਆਪਣੇ ਕੋਲ ਦੀਦਾਰ ਸਿੰਘ son of Piara Singh. ਇਹ ਵੀ ਕੁੱਟਮਾਰ ਦਾ ਮਾਮਲਾ ਹੈ, ਜਿਹਨਾਂ ਥੋੜ੍ਹੀਆਂ ਗੁੱਝੀਆਂ ਸੱਟਾਂ ਲੱਗੀਆਂ ਅਤੇ ਉਹਦਾ ਆਪਣੇ ਕੋਲ ਟ੍ਰੀਟਮੈਂਟ ਚੱਲ ਰਿਹਾ। ਬਾਕੀ ਸਾਰਾ ਕੁਛ ਆਪਾਂ ਇਨਵੈਸਟੀਗੇਸ਼ਨ ਤੋਂ ਬਾਅਦ ਦੱਸਾਂਗੇ ਕੀ ਹੁੰਦਾ।
ਕਿੰਨੀ ਕੁ ਸੱਟਾਂ ਲੱਗੀਆਂ?
ਥੋੜ੍ਹੀ ਹੈ ਹਲੇ, ਬਾਕੀ ਤਾਂ ਐਕਸਰੇ ਤੋਂ ਬਾਅਦ ਹੀ ਦੇਖਾਂਗੇ ਆਪਾਂ ਵੀ ਕੀ ਆ ਰਿਹਾ।
ਠੀਕ ਹੈ।
ਤੇ ਸੁਪਰਫਿਸ਼ਲੀ ਆਪਾਂ ਦੱਸ ਇੱਦਾਂ ਦੱਸ ਨਹੀਂ ਸਕਦੇ ਵਿੱਚੋਂ ਕੀ ਹੈ।
ਸੋ ਦੱਸ ਦਈਏ ਕਿ ਹੁਣ ਇਸ ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਅਜਿਹੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।